ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਚੈਨਲ ਟੀਮ ਪਿੰਡ ਮਹੇੜੂ ਨੇੜੇ ਲਵਲੀ ਯੂਨੀਵਰਸਿਟੀ ਤੇ ਜ਼ਿਲ੍ਹਾ ਕਪੂਰਥਲਾ 'ਚ ਪਹੁੰਚੇ ਹੋਏ ਹਾਂ ਤੇ ਵੀਰ ਆ ਇਸ ਪਿੰਡ ਮਹੇੜੂ ਦੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਜਿਹੜੇ ਸਾਡੇ NRI ਵੀਰ ਆ, ਉਹਨਾਂ ਨੇ ਕੀ ਕੀ ਸਹਿਯੋਗ ਜਿਹੜਾ ਤੁਹਾਡੇ ਪਿੰਡ ਵਾਸਤੇ ਕੀਤਾ, ਜਿਸ ਤਰ੍ਹਾਂ ਕਿ ਸਕੂਲ ਆ ਜਾਂ ਕੋਈ ਛੱਪੜ ਆ, ਜੋ ਜੋ ਵੀ ਵਿਕਾਸ NRI ਵੀਰਾਂ ਨੇ ਕੀਤਾ, ਕਿਉਂਕਿ NRI ਵੀਰ ਜਿਹੜੇ ਆ ਇੱਕ ਰੀੜ੍ਹ ਦੀ ਹੱਡੀ ਆ। ਆਪਾਂ ਦੇਖਦੇ ਆ ਕਿ ਜਿਹੜੇ ਆਪਾਂ ਖੇਤੀਬਾੜੀ ਜਿਹੜੇ ਲੋਕ ਕਰਦੇ ਆ, ਉਹ ਬਹੁਤ ਘੱਟ ਜਿਹੜਾ ਵਾ, ਕਿਉਂਕਿ ਜਿਹੜੀ ਖੇਤੀਬਾੜੀ ਵਿੱਚ ਖਰਚ ਜਿਹੜਾ ਕਾਫੀ ਹੋ ਜਾਂਦਾ ਵਾ। ਤੇ ਸਾਡੇ NRI ਵੀਰ ਜਿਹੜੇ ਸਾਡੇ ਵਿਦੇਸ਼ਾਂ 'ਚ ਗਏ ਆ, ਉਹ ਦਸਾਂ ਨੌਂ ਦੀ ਕਿਰਤ ਕਮਾਈ ਜਿਹੜੀ ਆ, ਉਹ ਸਾਡੇ NRI ਵੀਰਾਂ ਨੂੰ ਇੱਥੇ ਆਣ ਕੇ ਜਿਹੜੇ ਉਹ ਭੇਜਦੇ ਰਹਿੰਦੇ ਆ। ਤੇ ਆਪਾਂ ਗੱਲਬਾਤ ਕਰਦੇ ਆ ਇਸ ਨੌਜਵਾਨ ਦੇ ਨਾਲ, ਸਰਦਾਰ ਸਤਵੀਰ ਸਿੰਘ ਜੀ ਨਾਲ, ਕਿ ਉਹ ਪਿੰਡ ਮਹੇੜੂ ਬਾਰੇ ਤੇ NRI ਵੀਰਾਂ ਬਾਰੇ ਕੀ ਕਹਿਣਾ ਚਾਹੁੰਦੇ। ਸਭ ਤੋਂ ਪਹਿਲਾਂ ਮੈਂ ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਤਵੀਰ ਸਿੰਘ ਜੀ, ਤੁਹਾਡੇ ਪਿੰਡ ਅੱਜ ਮਹੇੜੂ ਚ ਆਏ ਆ ਤੇ NRI ਵੀਰਾਂ ਨੇ ਇੱਥੇ ਜਿਹੜਾ ਵਾ ਪਹਿਲਾਂ ਫੁੱਟਬਾਲ ਦਾ ਟੂਰਨਾਮੈਂਟ ਹੋਇਆ ਤੇ ਕੱਲ੍ਹ ਜਿਹੜਾ ਵਾ ਉਹ ਕਬੱਡੀ ਦਾ ਟੂਰਨਾਮੈਂਟ ਇੱਥੇ ਹੋਇਆ। ਹਾਂਜੀ, ਬਹੁਤ ਜ਼ਿਆਦਾ ਟੀਮਾਂ ਜਿਹੜੇ ਇੱਥੇ ਆਈਆਂ ਸੀਗੀਆਂ, ਨਾਮਵਰ ਕਬੱਡੀ ਟੀਮਾਂ ਆਈਆਂ ਸੀ, ਉਹਨਾਂ ਨੇ ਆਪਣਾ ਜਿਹੜੇ ਵਾ ਜੌਹਰ ਦਿਖਾਏ ਆਪਣੇ। ਤੇ ਤੁਸੀਂ ਅੱਜ ਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅੱਜ ਅਸੀਂ ਸਭ ਤੋਂ ਪਹਿਲਾਂ ਤਾਂ ਜੀ NRI ਭਰਾਵਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੀ ਬਦੌਲਤ ਸਾਡੇ ਪਿੰਡ ਦੇ ਵਿੱਚ ਟੂਰਨਾਮੈਂਟ ਨੇਪਰੇ ਚੜ੍ਹਿਆ ਜੀ। ਉਹਨਾਂ ਦੀ ਬਦੌਲਤ ਆ ਦੇਖੋ ਸਾਡੇ ਸਕੂਲ ਦੇ ਵਿੱਚ ਪਹਿਲਾਂ ਬਿਲਡਿੰਗ ਬਣਾਈ ਗਈ ਆ, ਬੱਚਿਆਂ ਲਈ ਸਟੇਜ ਵੀ NRI ਭਰਾਵਾਂ ਵੱਲੋਂ ਕੀਤੀ ਗਈ ਆ। ਹੋਰ ਪਿੰਡ ਦੇ ਵਿੱਚ ਜਿਹੜੇ ਕਾਰਜ ਹੁੰਦੇ ਆ, ਤਿੰਨ ਬਾਥਰੂਮ ਬਣਵਾਏ ਆ, ਹੋਰ ਸਿਵਿਆਂ ਦੇ ਵਿੱਚ ਸਾਡੇ ਬਿਲਡਿੰਗ ਬਣਾਈ ਗਈ ਆ। ਸ਼ਮਸ਼ਾਨ ਘਾਟ ਦੇ ਵਿੱਚ 16-17 ਲੱਖ ਰੁਪਈਆ ਪਹਿਲਾਂ ਉਹਨੇ ਉੱਥੇ ਲਾਇਆ, ਸ਼ੈੱਡ ਵੀ ਬਣਵਾ ਕੇ ਦਿੱਤੀ ਆ। ਤੇ ਆਹ ਦੇਖੋ ਬੱਚਿਆਂ ਦੇ ਸਾਈਕਲਾਂ ਲਈ ਕੱਲ੍ਹ ਉਹਨਾਂ ਨੇ ਸ਼ੈੱਡ ਦਾ ਜੋ 1 ਲੱਖ ਰੁਪਈਆ ਹੋਰ ਯੋਗਦਾਨ ਆ ਸਾਡੇ NRI ਭਰਾ ਐਂਡੀ ਜੱਸੜ ਨੇ ਐਲਾਨ ਕੀਤਾ ਆਪਣੇ ਦਾਦੇ ਦਾਦੀ ਦੀ ਯਾਦ ਦੇ ਵਿੱਚ ਕਿ ਅਸੀਂ ਕਮਰੇ ਦੀ ਹੋਰ ਬਣਤਰ ਬਣਵਾ ਕੇ ਦੇਵਾਂਗੇ। ਉਹਨਾਂ ਦੀ ਬਦੌਲਤ ਅਗਲੇ ਸਾਲ ਵੀ ਉਹਨਾਂ ਨੇ ਫੈਡਰੇਸ਼ਨ ਦੇ ਕੱਪ ਦਾ ਐਲਾਨ ਕਰ ਦਿੱਤਾ ਕਿ ਅਸੀਂ ਟੂਰਨਾਮੈਂਟ ਜਾਂ ਹੋਰ ਖੇਡਾਂ ਨੂੰ ਮੁੰਡਿਆਂ ਨੂੰ ਅੱਗੇ ਲਿਜਾਣ ਲਈ। ਮੱਲੀ ਭਾਜੀ ਆ ਸਾਡੇ, ਤਰਲੋਕ ਸਿੰਘ ਮੱਲੀ ਭਾਜੀ ਖੜ੍ਹੇ ਆ, ਇਹਨਾਂ ਦੀ ਬਦੌਲਤ ਹੀ ਇਹ, ਕਿਉਂਕਿ ਸਾਡੇ ਪਿੰਡ ਤੋਂ ਪੁਰਾਣਾ ਖੇਡੇ ਵੀ ਆ। ਇਹਨਾਂ ਨੇ ਸਾਡੇ ਪਿੰਡ ਦੇ ਸੱਤ ਅੱਠ ਪਲੇਅਰ ਇਹਨਾਂ ਤੋਂ ਬਾਅਦ 'ਚ ਵੀ ਤਿਆਰ ਕੀਤੇ ਆ। ਇਹਨਾਂ ਦੀ ਬਦੌਲਤ ਹੀ ਅੱਜ ਜਿੰਨਾ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਗੇਮਾਂ ਹੋਣਗੀਆਂ, ਉਹਨਾਂ ਦੇ ਸਾਡੇ ਭਾਜੀ ਦੇ ਸਾਰਾ ਸਿਹਰਾ ਭਾਜੀ ਦੇ ਸਿਰ ਜਾਂਦਾ, ਤਰਲੋਕ ਸਿੰਘ ਮੱਲੀ ਦੇ ਸਿਰ ਤੇ। ਹਾਂਜੀ।
ਅੱਛਾ, ਜਿਹੜਾ ਤੁਹਾਡੇ ਪਿੰਡ ਮਹੇੜੂ, ਇਹ ਪਹਿਲਾਂ ਪ੍ਰਾਇਮਰੀ ਸਕੂਲ ਸੀਗਾ ਜੀ?
ਨਹੀਂ ਜੀ, ਸਾਡਾ ਸਕੂਲ ਸਾਰੇ ਏਰੀਏ ਦੇ ਵਿੱਚੋਂ ਇੱਕ ਕੁੱਕੜ ਪਿੰਡ ਤੇ ਇੱਕ ਸਾਡੇ ਪਿੰਡ ਦਾ ਸਕੂਲ। 1952 ਤੋਂ ਜੀ ਇਹ ਸਕੂਲ ਬਣਿਆ ਆ। 1952 ਤੋਂ ਲੈ ਕੇ ਹੁਣ ਤੱਕ ਸਾਰਿਆਂ ਤੋਂ ਪੁਰਾਣਾ ਸਕੂਲ ਮਹੇੜੂ ਦਾ। ਇਹ ਤੋਂ ਬਾਅਦ ਚ ਕੁੱਕੜ ਪਿੰਡ ਦਾ ਸਕੂਲ ਹੋਂਦ ਦੇ ਵਿੱਚ ਆਇਆ ਸੀ ਜੀ। ਹਾਂਜੀ, 10ਵੀਂ ਤੋਂ ਬਾਅਦ ਹੁਣ ਸਾਡਾ ਸਕੂਲ ਸੀਨੀਅਰ ਸੈਕੰਡਰੀ ਸਕੂਲ ਬਣਿਆ, ਪਹਿਲਾਂ 10ਵੀਂ ਤੱਕ ਸਕੂਲ ਰਿਹਾ ਸਾਡਾ ਜੀ। ਹਾਂਜੀ।
ਅੱਛਾ, ਕਿੰਨੇ ਸਾਲ ਹੋ ਗਏ ਉੱਥੇ ਟੂਰਨਾਮੈਂਟ ਕਰਾਉਂਦੇ ਉਹਨਾਂ ਨੂੰ?
ਤਕਰੀਬਨ ਦੁਆਬੇ ਏਰੀਏ ਦੇ ਵਿੱਚੋਂ ਸਾਡਾ ਪਿੰਡ ਬਹੁਤ ਪੁਰਾਣਾ ਆ, ਜਿਹੜਾ ਕਿ ਮਤਲਬ ਜਿਨ੍ਹਾਂ ਕਈ ਪਰਿਵਾਰ ਇੱਦਾਂ ਦੇ ਜਿਨ੍ਹਾਂ ਦੀ ਤੀਜੀ ਪੀੜ੍ਹੀ ਇੰਗਲੈਂਡ ਦੇ ਵਿੱਚ ਰਹਿ ਰਹੀ ਆ। ਬਹੁਤ ਪੁਰਾਣੇ ਸਾਡੇ ਪਿੰਡੋਂ ਬੰਦੇ, ਕਈ 50-50 ਸਾਲ ਹੋ ਗਏ ਜਿਨ੍ਹਾਂ ਨੂੰ ਸਾਡੇ ਪਿੰਡੋਂ ਬਾਹਰ ਰਹਿੰਦਿਆਂ ਨੂੰ, ਤੇ ਹਮੇਸ਼ਾ ਸਹਿਯੋਗ ਕਰਦੇ ਆ। ਹਾਂਜੀ।
ਤੇ ਆਪਣੇ ਜਿਹੜੇ ਸਾਡੇ NRI ਵੀਰ ਆ ਉੱਥੇ ਤੁਹਾਨੂੰ ਇਸ ਵਕਤ ਦੇਖ ਰਹੇ ਆ ਉਹ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਕਿ ਉਹ ਪਿੰਡ ਦੇ ਵਿਕਾਸ ਵਾਸਤੇ ਕੀ ਕੀ ਕਰਨ?
ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਸਾਰੇ ਪਿੰਡ ਵੱਲੋਂ। ਆਹ ਨਗਰ ਪੰਚਾਇਤ ਖੜ੍ਹੀ ਆ, ਸਾਡੇ ਸਰਪੰਚ ਸਾਹਿਬ ਖੜ੍ਹੇ ਆ। ਹਾਂਜੀ।
ਰਹਿੰਦੇ ਕਾਰਜ ਵੀ, ਜਿੰਨੇ ਰਹਿੰਦੇ ਕਾਰਜ ਆ, ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਉਹਨਾਂ ਦੇ ਸਹਿਯੋਗ ਦੇ ਨਾਲ ਪਿੰਡ 'ਚ ਜੋ ਵੀ ਕੰਮ ਹੋਣ ਵਾਲਾ, ਅਸੀਂ ਤਾਂ ਬੇਨਤੀ ਕਰ ਸਕਦੇ ਉਹਨਾਂ ਨੂੰ ਕਿ ਉਹਨਾਂ ਤੋਂ ਬਿਨਾਂ ਕੰਮ ਧੁਰੇ ਨਹੀਂ ਚੜ੍ਹਦਾ ਜੀ, ਕਿ ਜੋ ਉਹਨਾਂ ਦੀ ਸਹਾਇਤਾ ਹੁੰਦੀ ਆ, ਅਸੀਂ ਤਾਂ ਉਹਨਾਂ ਦਾ ਵੱਧ ਚੜ੍ਹ ਕੇ ਹਿੱਸਾ ਪਾਉਣ, ਕਿ ਨਾਲੇ ਉਹਨਾਂ ਦਾ ਨਾਂ ਹੋਵੇ, ਉਹਨਾਂ ਕਰਕੇ ਸਾਡੇ ਪਿੰਡ ਦਾ ਨਾਂ ਹੋਵੇ, ਸਾਡੇ ਨਗਰ ਦਾ ਨਾਂ ਹੋਵੇ ਜੀ, ਸਾਡੀ ਪੰਚਾਇਤ ਦਾ ਨਾਂ ਹੋਵੇ। ਸਰਪੰਚ ਸਾਹਿਬ ਇੱਥੇ ਖੜ੍ਹੇ ਆ, ਕਿ ਬਾਕੀ ਰਲ ਮਿਲ ਕੇ ਇੱਦਾਂ ਸਾਰੇ ਕੰਮ ਸੋਹਣੇ ਨੇਪਰੇ ਚੜ੍ਹਨ ਜੀ। ਹਾਂਜੀ।
ਚਲੋ ਪਹਿਲਾਂ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣਾ ਕੀ ਨਾਂ ਜੀ?
ਮੇਰਾ ਨਾਮ ਰਾਣੀ ਹੈ।
ਠੀਕ ਹੈ ਜੀ। ਹਾਂਜੀ। ਤੇ ਤੁਸੀਂ ਸਰਪੰਚ ਕਦੋਂ ਬਣੇ ਜੀ?
ਮੈਂ ਪਹਿਲਾਂ 13 ਤੋਂ 18 ਤੱਕ ਰਹੀ ਹਾਂ। ਹਾਂਜੀ। ਤੇ ਇਸ ਵਾਰ ਦੂਜੀ ਵਾਰੀ ਫੇਰ ਮੈਨੂੰ ਪਿੰਡ ਵਾਲਿਆਂ ਨੇ ਮੌਕਾ ਦਿੱਤਾ ਆ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਜਿਹੜਾ ਤੁਹਾਡੇ ਪਿੰਡ 'ਚ ਕਿਹੜਾ ਕਿਹੜਾ ਵਿਕਾਸ ਜਿਹੜਾ ਵਾ ਉਹ ਨਹੀਂ ਹੋਇਆ, ਜਿਹਨੂੰ ਤੁਸੀਂ ਮੁੱਖ ਰੱਖ ਕੇ ਜਿਹੜਾ ਕਰਨਾ ਚਾਹੁੰਦੇ ਹੋ?
ਦੇਖੋ ਜੀ, ਮੁੱਖ ਰੱਖ ਕੇ ਬਹੁਤ ਕੰਮ ਕਰਨ ਵਾਲੇ ਪਏ ਆ ਪਿੰਡ ਦੇ ਵਿੱਚ, ਹਾਂਜੀ, ਜੋ ਕਿ ਸਾਰਿਆਂ ਦੇ ਸਹਿਯੋਗ ਨਾਲ ਹੀ ਹੋਣੇ ਆ। ਜੇ ਸਾਰਿਆਂ ਦਾ ਸਹਿਯੋਗ ਮਿਲ ਜਾਵੇ ਸਾਨੂੰ, ਤਾਂ ਸਾਡਾ ਪਿੰਡ ਬਹੁਤ ਵਧੀਆ ਬਣ ਸਕਦਾ ਆ।
ਠੀਕ ਹੈ ਜੀ।
ਹਾਂਜੀ, ਸਭ ਤੋਂ ਪਹਿਲਾਂ ਥੋੜ੍ਹਾ ਸਾਡਾ ਲਾਈਟਾਂ ਦਾ ਬਹੁਤ ਪ੍ਰੋਬਲਮ ਆ, ਲਾਈਟਾਂ ਹੈ ਨਹੀਂ ਪਿੰਡ ਦੇ ਵਿੱਚ ਕੋਈ ਵੀ, ਤੇ ਥੋੜ੍ਹਾ ਸ਼ਮਸ਼ਾਨ ਘਾਟਾਂ ਦੀ ਪ੍ਰੋਬਲਮ ਆਈ ਹੋਈ ਆ, ਥੋੜ੍ਹੇ ਜਿਹੇ ਉਹ ਵੀ ਕਰਾਉਣੇ ਆ। ਅੱਗੇ ਵੀ ਲਾਇਆ ਪੈਸਾ ਇਹਨਾਂ ਨੇ, NRI ਵੀਰਾਂ ਨੇ, ਤੇ ਹੁਣ ਵੀ ਮੈਂ ਚਾਹੁੰਦੀ ਆ ਕਿ ਸਾਰੇ ਵੱਧ ਚੜ੍ਹ ਕੇ ਜਿਹੜਾ ਕੋਈ ਵਿਕਾਸ ਸਾਡਾ ਰਹਿੰਦਾ ਆ, ਉਹਨੂੰ ਪੂਰਾ ਕੀਤਾ ਜਾਵੇ।
ਹਾਂ, ਚਲੋ ਆਪਾਂ ਦੇਖਦੇ ਹਾਂ ਜਾ ਕੇ ਗਲੀਆਂ ਨਾਲੀਆਂ ਕਿੱਦਾਂ ਬਣੀਆਂ ਹੋਈਆਂ, ਛੱਪੜ ਬਣੇ ਹੋਏ ਕਿ ਨਹੀਂ?
ਨਹੀਂ, ਛੱਪੜ ਦੇ ਵੀ ਅਜੇ ਹੁਣ ਅਸੀਂ ਸ਼ੁਰੂ ਕੀਤਾ ਆ, ਹੁਣ ਥੋੜ੍ਹੇ ਪੈਸੇ ਆਏ ਆ ਤਾਂ ਉਹਦਾ ਮੈਂ ਉਹ ਕਰਾ ਰਹੀ ਹਾਂ।
ਠੀਕ ਹੈ ਜੀ। ਤੇ ਪਾਣੀ ਫਿਰ ਕਿੱਥੇ ਜਾਂਦਾ ਤੁਹਾਡੇ ਪਿੰਡ ਦਾ ਜਿਹੜਾ ਇਹ?
ਪਾਣੀ ਸਾਡੇ ਪਿਛਲੇ ਪਾਸੇ ਛੱਪੜ ਬਣਾਇਆ, ਉੱਦਾਂ ਖੁੱਲ੍ਹਾ ਹੀ ਆ ਵੈਸੇ ਉਹ ਹਜੇ ਇਸ ਟਾਈਮ। ਹਾਂਜੀ।
ਠੀਕ ਹੈ ਜੀ। ਚਲੋ ਜੀ,
ਹਾਂਜੀ, ਆਪਾਂ ਲੱਗੇ ਲਵਾਉਣ ਹੁਣ ਉੱਥੇ ਅਸੀਂ। ਹਾਂਜੀ।
ਚਲੋ, ਆਪਣਾ ਸਰਕਾਰ ਵੀ ਤੁਹਾਨੂੰ ਮਤਲਬ ਕਹਿੰਦੇ ਆ ਵੀ ਤੁਹਾਨੂੰ ਸਹਿਯੋਗ ਕਰਨਗੇ ਸਰਕਾਰ ਵੀ?
ਹਾਂਜੀ, ਹਾਂਜੀ, ਪੈਸੇ ਆਏ ਥੋੜ੍ਹੇ ਸਹਿਯੋਗ ਕਰਨ ਵਾਸਤੇ। ਉਹਨਾਂ ਨੇ ਇਹ ਦੱਸਿਆ ਜਿਹੜਾ ਕਿ ਛੱਪੜ ਦਾ ਪਾਣੀ ਹੈ ਕਿ ਉਹਨੂੰ ਆਪਾਂ ਵਰਤਣ ਯੋਗ ਬਣਾਈਏ, ਕਿਸੇ ਨੇ ਲਾਉਣਾ ਆ ਖੇਤੀ ਦੇ ਵਿੱਚ, ਉਹ ਅਸੀਂ ਉਹ ਬੋਰ ਕਰਵਾ ਰਹੇ ਹਾਂ।
ਠੀਕ ਹੈ।
ਉਹਦੇ ਅਸੀਂ ਮਤੇ ਪਾ ਲਏ ਆ ਤੇ ਉਹ ਜਿੰਨੇ ਮੇਰੇ ਕੋਲ ਪੈਸੇ ਹੈਗੇ, ਉਹਦੇ ਹਿਸਾਬ ਨਾਲ ਅਸੀਂ ਫਿਰ ਉਹ ਕਰਾਂਗੇ।
ਜਿੱਦਾਂ ਹੁਣ ਕਾਫੀ ਜਿਹੜਾ ਤੁਹਾਡਾ ਕੰਮ ਇੱਥੇ ਆ, NRI ਵੀਰਾਂ ਨੇ ਪੈਸਾ ਲਾਇਆ ਵਾ, ਤੇ ਤੁਸੀਂ ਜਿੱਦਾਂ NRI ਤੁਹਾਨੂੰ ਵੀਰ ਤੁਹਾਨੂੰ ਇਸ ਵਕਤ ਦੇਖ ਰਹੇ ਆ, ਤੇ ਉਹਨਾਂ ਨੂੰ ਤੁਸੀਂ ਕਿਹੜਾ ਕਿਹੜਾ ਕੰਮ ਚਾਹੁੰਦੇ ਆ ਵੀ ਉਹ ਸਾਡੇ ਪਹਿਲ ਦੇ ਆਧਾਰ ਤੇ ਪਿੰਡ ਵਾਲੇ ਸਹਿਯੋਗ ਕਰਨ ਪਿੰਡ ਨੂੰ?
ਪਿੰਡ ਦੇ ਜੀ ਦੇਖੋ ਬਹੁਤ ਜ਼ਿਆਦਾ, ਹੁਣ ਮੈਂ ਕਿਹੜੇ ਕਿਹੜੇ ਕੰਮ ਗਿਣਾਵਾਂ, ਮੈਂ ਕਹਿ ਨਹੀਂ ਸਕਦੀ ਹੈਗੀ ਕਰਨ ਵਾਲੇ ਆ। ਤੇ ਉਹ ਅਸੀਂ ਪਰ ਬਾਈ ਪਰ ਜਿੱਦਾਂ ਉਹਨਾਂ ਨਾਲ ਸੰਪਰਕ ਕਰਾਂਗੇ, ਉਹਦੇ ਹਿਸਾਬ ਨਾਲ ਫਿਰ ਅਸੀਂ ਕਵਾਂਗੇ ਵੀ ਸਾਡੇ ਆਹ ਚਾਹੀਦਾ ਆ, ਸਾਡੇ ਨਾਲ ਸਹਿਯੋਗ ਕਰੋ। ਕੁਛ ਅਸੀਂ ਲਿਆਵਾਂਗੇ ਵੀ ਗ੍ਰਾਂਟ ਸਰਕਾਰ ਵੱਲੋਂ, ਕੁਛ ਇਹਨਾਂ ਦੇ ਸਹਿਯੋਗ ਦੇ ਨਾਲ ਕਿ ਅਸੀਂ ਆਪਣਾ ਪਿੰਡ ਗ੍ਰੀਨ ਲਾਈਨ 'ਚ ਮੈਂ ਲਿਆਉਣਾ ਚਾਹੁੰਦੀ ਹਾਂ ਕਿ ਪਹਿਲਾਂ ਵੀ ਮੈਂ ਕੋਸ਼ਿਸ਼ ਕੀਤੀ ਸੀ 5 ਸਾਲ ਵੀ ਮੇਰਾ ਪਿੰਡ ਗ੍ਰੀਨ ਲਾਈਨ 'ਚ ਆ ਜਾਵੇ। ਜਿੱਦਾਂ ਸਕੂਲ ਸੀ 10ਵੀਂ ਤੱਕ, ਫਿਰ ਇਹਨੂੰ ਮੈਂ ਪਲੱਸ 2 ਕਰਵਾਇਆ ਪੰਚਾਇਤ ਦੇ ਸਹਿਯੋਗ ਨਾਲ। ਫਿਰ NRI ਵੀਰਾਂ ਨੇ, ਮੈਂ ਉਹਨਾਂ ਨੂੰ ਕਿਹਾ, ਫਿਰ ਸਾਡਾ ਫਿਰ ਨਹੀਂ ਸੀ ਹੋ ਰਿਹਾ। ਫਿਰ ਉਹ ਕਹਿੰਦੇ ਤੁਹਾਡੇ ਕਮਰਿਆਂ ਦੀ ਘਾਟ ਆ। ਫਿਰ ਇੱਕ ਅਸੀਂ ਵੀਰ ਸਾਰਿਆਂ ਦੇ NRI ਵੀਰਾਂ ਨੇ, ਇੱਕ ਨੇ ਇਕੱਲੇ ਨੇ ਬਣਾਇਆ ਇੱਕ ਕਮਰਾ, ਬਾਕੀ ਸਾਰਿਆਂ ਨੇ ਸਹਿਯੋਗ ਕਰਕੇ ਤਾਂ ਫਿਰ ਇੱਕ ਕਮਰਾ ਹੋਰ ਬਣਾਇਆ ਕਿ ਜਿਹਦੇ ਕਰਕੇ ਸਾਡਾ ਸਕੂਲ ਪਲੱਸ 2 ਅੱਜ ਬੱਚੇ ਪੰਜ ਦੂਸਰੇ ਦੇ ਵਿੱਚ ਹੋ ਗਏ, ਸੱਤ ਨਹੀਂ, 8 ਸਾਲ ਹੋ ਗਏ ਅੱਪ ਗਏ ਹੋਏ ਨੂੰ। ਠੀਕ ਹੈ। ਤੇ ਹੁਣ ਬੱਚੇ ਪੜ੍ਹਦੇ ਪਏ ਆ ਦੋਨੋਂ ਕਲਾਸਾਂ ਨੇ। ਤਾਂ 2 ਕਿਲੋਮੀਟਰ ਦੂਰ ਰਾਮਪੁਰ ਬੱਚੇ ਜਾਂਦੇ ਸੀ, ਫਗਵਾੜੇ ਜਾਂਦੇ ਸੀ। ਹੁਣ ਕੀ ਸਾਰਿਆਂ ਨੂੰ ਥੋੜ੍ਹਾ ਆਰਾਮ ਹੋ ਗਿਆ ਆ। ਹਾਂਜੀ, ਜਿਹੜੀ ਵੀ ਕੋਈ ਅਸੀਂ ਗੱਲ ਕਹਿੰਦੇ ਆ NRI ਵੀਰਾਂ ਨੂੰ, ਉਹ ਪਹਿਲ ਦੇ ਆਧਾਰ ਤੇ ਸਾਨੂੰ ਕਰਕੇ ਦਿੰਦੇ ਆ। ਹਾਂਜੀ।
ਦੇਖੋ ਜੀ, ਸਾਡੇ NRI ਵੀਰ ਜਿਹੜੇ ਆ, ਉਹ ਆਪਣਾ ਦੇਖੋ ਮਿਹਨਤ ਮੁਸ਼ੱਕਤ ਕਰਦੇ ਵਿਚਾਰੇ। ਦੇਖੋ, ਪਹਿਲਾਂ ਪਹਿਲਾਂ ਜਦੋਂ ਗਏ ਆ ਤੇ ਬੜਿਆ ਮਿਹਨਤ ਕਰਨੀ ਬੜੀ ਔਖੀ ਸੀ। ਕਈ ਕਈ ਬੰਦੇ ਇੱਕੋ ਇੱਕੋ ਕਮਰੇ 'ਚ ਰਹਿੰਦੇ, ਬਹੁਤ ਉਹਨਾਂ ਨੂੰ ਤੰਗੀ ਹੋਈ। ਫਿਰ ਵੀ ਉਹ ਦਸਾਂ ਨੌਂ ਦੀ ਕਿਰਤ ਕਮਾਈ ਜਿਹੜੀ ਆਪਣੇ ਪਿੱਛੇ ਜਿਹੜੇ ਆ ਆਪਣੇ ਪਿੰਡ ਦੇ ਵੀਰਾਂ ਨੂੰ ਭੇਜਦੇ ਆ ਕਿ ਆਪਣੇ ਉਹ ਚਾਹੁੰਦੇ ਆ ਕਿ ਸਾਡਾ ਪਿੰਡ ਜਿਹੜਾ ਵਧੀਆ ਦਿਖੇ ਤੇ ਹਰਿਆ ਭਰਿਆ ਹੋਵੇ। ਬਹੁਤ ਧੰਨਵਾਦ ਅਸੀਂ ਕਰਦੇ ਹਾਂ ਜਿਹੜੇ ਸਾਡੇ NRI ਵੀਰ ਆ, ਜਿਹੜੇ ਆਪਣੇ ਪਿੰਡਾਂ ਦੇ ਵਧੀਆ ਬਣਾ ਰਹੇ ਆ, ਉਹਨੂੰ ਰੁੱਖ ਲਗਾ ਰਹੇ ਆ ਜਾਂ ਕੋਈ ਸ਼ਮਸ਼ਾਨ ਘਾਟ ਆ, ਸਕੂਲ ਆ ਬਣਾ ਰਹੇ ਆ, ਛੱਪੜ ਬਣਾ ਰਹੇ ਆ। ਤੇ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ। ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਜਿਹੜੀ ਆ, ਉਹ ਇਸੇ ਤਰ੍ਹਾਂ ਜਿਹੜਾ ਵਾ ਉਹ ਚੰਗੇ ਕੰਮਾਂ ਤੇ ਲਾਉਂਦੇ ਰਹਿਣ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਤੁਸੀਂ ਆਪਣੇ ਪਿੰਡ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਆਪਣੇ ਪਿੰਡ ਬਾਰੇ ਕਹਿੰਦਾ ਵੀ ਜਿੱਦਾਂ ਅਸੀਂ ਪਹਿਲਾਂ ਤੋਂ NRI ਵੀਰਾਂ ਦੇ ਸਹਿਯੋਗ ਨਾਲ ਅਸੀਂ ਪਹਿਲਾਂ ਤਾਂ ਸਰਦਾਰ ਅਰਜਨ ਸਿੰਘ ਦੇ ਯਾਦਗਾਰ 'ਚ ਤਿੰਨ ਬਾਥਰੂਮ ਬਣਾਏ NRI ਵੀਰਾਂ ਨੇ। ਸਰਦਾਰ ਸਰਬਜੀਤ ਸਿੰਘ ਹੋਣੀਂ, ਉਹਨੇ 3 ਲੱਖ ਰੁਪਈਆ ਲਾਇਆ। ਫਿਰ ਜਦੋਂ ਅਸੀਂ ਪਲੱਸ 2 ਸਕੂਲ ਬਣਾਇਆ, ਸਰਦਾਰ ਅਵਤਾਰ ਸਿੰਘ ਨੇ ਇੱਕ ਇਕੱਲੇ ਨੇ ਆਪਣਾ ਸਕੂਲ ਦਾ ਕਮਰਾ ਬਣਾਇਆ। ਫਿਰ ਬਾਕੀ ਅਸੀਂ ਪਿੰਡੋਂ ਢਾਲ ਇਕੱਠੀ ਕਰਕੇ ਵਧੀਆ ਸਾਡਾ ਸਕੂਲ ਚੱਲਦਾ ਹੁਣ। ਫਿਰ ਸਰਦਾਰ ਭੁੱਲਾ ਸਿੰਘ ਦੇ ਬੱਚਿਆਂ ਨੇ ਸਾਨੂੰ ਇੱਕ ਪ੍ਰਾਇਮਰੀ ਸਕੂਲ ਨੂੰ ਰਸੋਈ ਬਣਾ ਕੇ ਦਿੱਤੀ। ਤੇ ਆਹ ਸਰਦਾਰ ਸਰਵਣ ਸਿੰਘ ਦੇ ਪਿਤਾ ਦੀ ਯਾਦ ਵਿੱਚ ਉਹਨੇ NRI ਵੀਰਾਂ ਨੇ ਸਾਨੂੰ ਸਟੇਜ ਬਣਾ ਕੇ ਦਿੱਤੀ। ਹੁਣ ਆਹ ਮੇਰੇ ਪੁੱਤਰ ਨੇ, ਸਰਦਾਰ ਪਮਲਪ੍ਰੀਤ ਸਿੰਘ ਹਾਲੈਂਡ ਨੇ ਆਹ ਸ਼ੈੱਡ ਬਣਾ ਕੇ ਦਿੱਤੀ ਸਕੂਲ ਲਈ, ਬੱਚਿਆਂ ਦੇ ਸਾਈਕਲ ਖੜ੍ਹੇ ਕਰਨੇ। ਅਸੀਂ ਤਾਂ ਉਹਨਾਂ ਨੂੰ ਹਰ ਵੇਲੇ ਇਹ ਹੀ ਕਹਿੰਦੇ ਹਾਂ, ਵੀਰੋ ਤੁਸੀਂ ਤੰਦਰੁਸਤ ਰਹੋ ਤਾਂ ਮਿਹਨਤ ਕਰੋ ਤਾਂ ਪਿੰਡ ਦਾ ਵਿਕਾਸ ਵਧੀਆ ਤਰੀਕੇ ਨਾਲ ਹੋਇਆ ਜਾਵੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ, ਤੁਸੀਂ ਆਪਣੇ ਪਿੰਡ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕੀ ਫਤਿਹ। ਪਿੰਡ
ਕੋਈ ਜਿਹੜੀ ਤੁਹਾਨੂੰ ਕੋਈ ਚੀਜ਼ ਨਹੀਂ ਲੱਗਦੀ ਪਿੰਡ 'ਚ ਹੈ ਨਹੀਂ ਗੀ, ਉਹਦੇ ਬਾਰੇ ਕੋਈ ਦੱਸਣਾ ਚਾਹੁੰਦੇ ਹੋ? ਕਿਉਂਕਿ ਤੁਹਾਨੂੰ ਇਸ ਵਕਤ NRI ਵੀਰ ਜਿਹੜੇ ਆ ਪੂਰੀ ਦੁਨੀਆ 'ਚ ਦੇਖ ਰਹੇ ਆ।
ਹਾਂਜੀ, ਪਿੰਡ ਦਾ ਕੋਈ ਵਿਕਾਸ ਹੋਣ ਵਾਲਾ, ਜਿੱਦਾਂ ਸ਼ਮਸ਼ਾਨ ਘਾਟ ਹੋ ਗਿਆ, ਸਕੂਲ ਦਾ ਕੰਮ ਥੋੜ੍ਹਾ ਰਹਿੰਦਾ, ਗਰਾਊਂਡਾਂ ਬਣ ਜਾਣ, ਪਲੇਅਰਾਂ ਖੇਡਣ ਨੂੰ, ਜਿੱਦਾਂ ਫੁੱਟਬਾਲ ਦੀ ਤੇ ਹੈਗੀ ਆ, ਬਾਸਕਟਬਾਲ ਦੀ ਗਰਾਊਂਡਾਂ ਹੋ ਜਾਣ, ਵਾਲੀਬਾਲ ਦੀ ਹੋ ਜਾਏ, ਪਲੇਅਰ ਉੱਠਣ ਇੱਥੋਂ ਸਾਡੇ ਖੇਡਣ ਲਈ। ਹਾਂਜੀ।
ਤੇ ਤੁਹਾਡੇ ਕਿੰਨੇ ਕੁ ਮੁੰਡੇ ਇੱਥੇ ਨੌਜਵਾਨ ਰਹਿ ਰਹੇ? ਕਿਉਂਕਿ ਉਹ ਵਿਦੇਸ਼ਾਂ 'ਚ ਕਾਫੀ ਮੁੰਡੇ ਚਲੇ ਗਏ, ਇੱਥੇ ਮਗਰ ਜਿੱਦਾਂ ਭਈਏ ਰਹਿ ਰਹੇ ਆ, ਤੁਹਾਡੇ ਨੌਜਵਾਨ ਮੁੰਡੇ ਹੈਗੇ ਖੇਡਣ ਵਾਸਤੇ ਇੱਥੇ?
ਹਾਂਜੀ, ਹੈਗੇ ਆ ਮੁੰਡੇ ਸਾਰੇ ਆ, ਖੇਡਦੇ ਮੁੰਡੇ, ਹਾਂ, ਟੀਮ ਖੇਡਦੀ, ਹਾਂਜੀ। ਹਾਂਜੀ।
ਅੱਛਾ ਜੀ।
ਇਹ ਸਾਡੇ ਮੈਚ ਕਰਾਉਂਦਾ ਹੁੰਦਾ।
ਠੀਕ ਹੈ ਜੀ। ਅੱਛਾ, ਤੁਸੀਂ ਵਿਦੇਸ਼ਾਂ ਕਿਹੜੇ ਮੁਲਕ ਰਹਿੰਦੇ ਸੀ ਪਹਿਲਾਂ?
ਮੈਂ ਸਰੀ ਰਹਿੰਦਾ, ਮੈਂ, ਹਾਂਜੀ।
ਕਦੋਂ ਆਏ ਤੁਸੀਂ ਹੁਣ?
ਮੈਂ 30 ਤਰੀਕ ਨੂੰ ਆਇਆ ਜੀ। ਅੱਛਾ, ਹਾਂਜੀ।
ਠੀਕ ਹੈ। ਚਲੋ, ਅਸੀਂ ਤਾਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਆ ਬੱਚੇ, ਦੇਖੋ, ਇਹ ਵੀ ਬਹੁਤ ਵੱਡੀ ਗੱਲ ਹੈ ਜੀ।
ਪਹਿਲਾਂ ਮੈਂ ਇਤਿਹਾਸ ਪੜ੍ਹਦਾ ਸੀਗਾ, ਜਿਹੜੇ 1984 'ਚ ਸਿੰਘ ਸ਼ਹੀਦ ਹੋਏ ਆ, ਉਹ 10-10 ਕਈ ਭੈਣ ਭਰਾ ਸੀਗੇ, ਛੇ-ਛੇ ਸੀਗੇ, ਜਿਹਨਾਂ ਕੋਲ ਬਿਲਕੁਲ ਖਾਣ ਨੂੰ ਨੀਗਾ। ਭਈਏ ਆਣ ਕੇ ਦੇਖੋ ਉਹਨਾਂ ਦੇ ਕਿੰਨੇ ਕਿੰਨੇ ਨਿਆਣੇ ਆ, ਝੌਂਪੜੀਆਂ 'ਚ ਰਹਿ ਰਹੇ ਆ। ਸਾਡੇ ਲੋਕਾਂ ਕੋਲ ਸਭ ਕੁਝ ਖਾਣ ਨੂੰ ਹੈਗਾ, ਜ਼ਮੀਨਾਂ ਵੀ ਹੈਗੀਆਂ, ਸਭ ਕੁਝ ਹੈਗਾ, ਫਿਰ ਵੀ ਨਿਆਣੇ ਪਤਾ ਨਹੀਂ ਕੀ ਗੱਲ ਹੈ ਉਹਨਾਂ ਨੂੰ। ਜਿਹੜੇ ਬੱਚੇ, ਤੁਹਾਡੇ ਬੱਚੇ ਪਹਿਲਾਂ ਦੱਸੋ ਕਿੰਨੇ ਜੀ?
ਹਾਂ, ਮੇਰੇ ਦੋ ਬੱਚੇ ਆ, ਦੋਨੇ ਹੀ ਇੰਟਰਨੈਸ਼ਨਲ ਪਲੇਅਰ ਹਾਕੀ ਖੇਡਦੇ, ਫੀਲਡ ਹਾਕੀ ਖੇਡਦੇ। ਜਿਹੜਾ ਵੱਡਾ ਹਰਵੀਰ ਸਿੰਘ ਮੱਲ੍ਹੀ, ਛੋਟਾ ਮਨਵੀਰ ਸਿੰਘ ਮੱਲ੍ਹੀ, 3 ਸਾਲ ਦਾ ਬੈਸਟ ਪਲੇਅਰ ਆ ਉਹ ਹਾਕੀ, ਹੁਣ ਸੀਨੀਅਰ ਟੀਮ 'ਚ, ਕੈਨੇਡਾ ਟੀਮ 'ਚ ਆ। ਹਾਂਜੀ।
ਚਲੋ ਕੁਦਰਤੀ ਗੱਲ ਹੈ ਵੀ ਕਈ ਵਾਰ ਕੋਈ ਨੁਕਸ ਹੁੰਦਾ, ਕਈ ਵਾਰ ਮਹਾਰਾਜ ਸਾਰਿਆਂ ਨੂੰ ਬੱਚਾ ਦੇਵੇ। ਦੇਖੋ ਬੱਚੇ ਜਿਹੜੇ ਬਹੁਤ ਜ਼ਰੂਰੀ ਆ। ਕਈ ਵਾਰ ਆਪ ਆਪਾਂ ਜਾਣ ਕੇ ਜਿਹੜਾ ਕਹਿਣਾ ਜੀ ਕੋਈ ਨਹੀਂ, ਸਾਡੇ ਇੱਕ ਬੱਚਾ ਜੀ, ਇਹੀ ਨੂੰ ਪੜ੍ਹਾ ਲਓ, ਪੜ੍ਹਾ ਲਓ। ਇਹ ਵੀ ਮਤਲਬ ਦੇਖਣਾ ਚਾਹੀਦਾ ਵੀ ਜਿਹੜੇ ਦੂਸਰੇ ਲੋਕ ਉਹ ਕਿੱਦਾਂ ਪੜ੍ਹਾਈ ਜਾਂਦੇ ਹੈ ਨਾ, ਜਿਹਨਾਂ ਕੋਲ ਹੈ ਕੁਛ ਨਹੀਂ ਗਾ।
ਇਹ ਆਪਣੀ ਘਾਟ ਹੈ ਇਹ ਕੌਮ ਲਈ, ਹਰੇਕ ਬੱਚੇ ਬਣਾਉਣੇ ਚਾਹੀਦੇ ਵੱਧ ਤੋਂ ਵੱਧ ਜਿੰਨੇ ਆਪਣੀ ਇਹ ਗੌਰਮੈਂਟਾਂ ਦੇ ਵਿੱਚ ਚਾਲ ਸੀਗੀ ਪੰਜਾਬ ਲਈ ਵੀ ਇੱਕ ਬੱਚਾ ਕਾਫੀ, ਦੋ, ਹਾਂਜੀ।
ਇੱਕ ਹੀ ਕਾਫੀ, ਹੋਰ ਤੋਂ ਮਾਫੀ।
ਹੋਰ ਤੋਂ ਮਾਫੀ, ਹਾਂਜੀ। ਇਹ ਆਪਾਂ ਨੂੰ ਬਹੁਤ ਘਾਟਾ ਪਿਆ ਆਪਾਂ ਸਿੱਖ ਕੌਮ ਨੂੰ। ਹਾਂਜੀ।
ਚਲੋ ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਭਾਈ ਸਾਹਿਬ, ਵਿਆਹ ਹੋਇਆ, ਕਿੰਨੇ ਬੱਚੇ ਤੁਹਾਡੇ ਜੀ?
ਮੇਰੇ ਦੋ ਬੱਚੇ, ਦੋ ਗੁੱਡੀਆਂ ਜੀ।
ਅੱਛਾ।
ਹਾਂਜੀ।
ਬਹੁਤ ਵਧੀਆ ਜੀ। ਦੇਖੋ ਬਹੁਤ ਮਹਾਰਾਜ ਨੇ, ਦੇਖੋ ਇੱਕ ਇਹ ਵੀ ਗੱਲ ਹੈਗੀ ਜੀ, ਆਪਣੇ ਨਾ ਜਿੱਦਾਂ ਬੱਚੀ ਲੜਕੀ ਹੋ ਜਾਂਦੀ ਪਹਿਲਾਂ, ਤੇ ਆਪਾਂ ਫਿਰ ਮਤਲਬ ਜ਼ਿਆਦਾ ਬੱਚੇ ਹੋ ਜਾਂਦੇ ਆ, ਹੈ ਨਾ? ਹਾਂਜੀ। ਤੇ ਜਦੋਂ ਕਈ ਵਾਰ ਕਿਸੇ ਦਾ ਕਾਕਾ ਹੋ ਜਾਂਦਾ, ਕਹਿਣਾ ਜੀ ਬਸ ਕਰੋ ਹੁਣ ਕਾਕਾ ਹੋ ਗਿਆ, ਹੈ ਨਾ ਜੀ?
ਖੜ੍ਹੇ ਕੋਲ।
ਤੇ ਹਾਂਜੀ।
ਇੱਧਰ ਵੀ ਸੱਜਣ ਖੜ੍ਹੇ ਆ।
ਹਾਂਜੀ, ਹਾਂਜੀ। ਤੇ ਮਹਾਰਾਜ ਸਾਰਿਆਂ ਨੂੰ ਸੁਮੱਤ ਬਖਸ਼ੇ ਸਾਰਿਆਂ ਨੂੰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਤੁਸੀਂ ਆਪਣੇ ਪਿੰਡ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵੀ ਪਿੰਡ 'ਚ ਟਰੈਕ ਬਣਿਆ ਹੋਵੇ, ਹੋਰ ਗਰਾਊਂਡ 'ਚ ਕੰਮ ਹੋਣ ਵਾਲਾ ਥੋੜ੍ਹਾ ਜਿਹਾ ਉਹ ਹੋਵੇ, ਲਾਈਟਾਂ ਵਗੈਰਾ ਲੱਗਣ, ਜਿੱਦਾਂ ਕਈ ਵੇਲੇ ਹੁਣ ਜਿੱਦਾਂ ਪਿੰਡ 'ਚ ਦਿਨੇ ਟਾਈਮ ਨਹੀਂ ਲੱਗਦਾ, ਬਸ ਅਸੀਂ ਰਾਤ ਨੂੰ ਵੀ ਗੇਮ ਕਰ ਸਕਦੇ ਹਾਂ।
ਚਲੋ ਬਹੁਤ ਵਧੀਆ ਜੀ। ਚਲੋ ਹੁਣ ਆਪਾਂ ਅੱਗੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਦੇ ਬਾਰੇ ਕਿ ਪਿੰਡ 'ਚ ਕਿੱਦਾਂ ਕਿੱਦਾਂ ਹੋ ਰਿਹਾ ਵਿਕਾਸ, ਕਿਉਂਕਿ ਪਿੰਡ ਆਪਾਂ ਨੂੰ, ਦੇਖੋ ਆਪਾਂ ਜੇ ਘਰ ਵਧੀਆ ਬਣਾਉਂਦੇ ਹਾਂ ਨਾ ਜੀ, ਤੇ ਆਪਣਾ ਰੋਡ ਮਾੜਾ ਹੋਵੇ ਜਾਂ ਕੋਈ ਛੱਪੜ ਦਾ ਪਾਣੀ ਨਾ ਆਉਂਦਾ ਹੋਵੇ, ਤੇ ਉਹ ਫਿਰ ਲੋਕ ਜਿਹੜੇ ਰਿਸ਼ਤੇਦਾਰ ਆਉਂਦੇ ਆ, ਉਹ ਕਹਿੰਦੇ ਵੀ ਇਹ ਤੇ ਪਿੰਡ ਦਾ ਸਭ ਕੁਝ ਟੁੱਟਾ ਹੋਇਆ, ਰਾਹ ਹੀ ਟੁੱਟਾ ਹੋਇਆ ਹੈ ਨਾ। ਤਾਂ ਉਹ ਆਪਾਂ ਜਾ ਕੇ ਦੇਖਦੇ ਹਾਂ ਤੇ ਸਾਡੇ NRI ਵੀਰ ਤੇ ਜਿਹੜੀ ਗੌਰਮੈਂਟ ਸਾਡੀ ਆ, ਉਹ ਵੀ ਕਿਸ ਤਰ੍ਹਾਂ ਸਰਪੰਚ ਸਾਹਿਬ ਦੇ ਨਾਲ, ਪੰਚਾਇਤ ਨਾਲ ਉਹ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਇਹਨਾਂ ਦੀ ਹੈਲਪ ਕਰਦੇ ਆ। ਚਲੋ ਆਪਾਂ ਤੁਹਾਨੂੰ ਪਿੰਡ ਜਾ ਕੇ ਦਿਖਾਉਂਦੇ ਤੁਹਾਨੂੰ। ਆਪਾਂ ਜਿਹੜੇ ਬਾਥਰੂਮ ਦੇਖ ਰਹੇ ਹਾਂ ਜੀ, ਇਹ ਕਿਹੜੇ NRI ਵੀਰ ਨੇ ਬਣਾਏ ਜੀ?
ਸਰਦਾਰ ਸਰਬਜੀਤ ਸਿੰਘ ਪਨੇਸਰ ਤੇ ਗੁਰਚਰਨ ਸਿੰਘ ਪਨੇਸਰ, ਇਹ ਦੋ ਸਕੇ ਭਰਾ ਆ। ਉਹਨਾਂ ਨੇ ਆਪਣੇ ਡੈਡੀ ਦੀ ਯਾਦ ਵਿੱਚ ਇਹ ਤਿੰਨ ਬਾਥਰੂਮ ਬਣਾਏ, 3 ਲੱਖ ਰੁਪਈਆ ਲਾਇਆ, ਗਟਰ ਬਣਾਇਆ ਨਹੀਂ ਸਾਰਾ। ਤੇ ਉਹਨੇ, ਹਾਂਜੀ, ਤਾਂ ਉਹਨਾਂ ਬਜ਼ੁਰਗ ਬਾਬੂ ਧੰਨਾ ਸਿੰਘ, ਸਰਦਾਰ ਧੰਨਾ ਸਿੰਘ ਐਸੇ ਸ਼ਖ਼ਸੀਅਤ ਸੀ ਜਿਹੜੇ ਜੀ, ਜਦੋਂ ਸਾਡੇ ਪਿੰਡ ਸਕੂਲ ਬਣਨਾ ਸੀ ਪਹਿਲਾਂ, ਤੇ DC ਸਾਹਿਬ ਆਏ ਤਾਂ ਉਹਨੇ ਕਿਹਾ ਵੀ ਜਿਹੜਾ ਪਿੰਡ ਦਾ ਬੰਦਾ 50,000 ਰੁਪਈਆ ਜਮ੍ਹਾਂ ਕਰਾਊਗਾ, ਉਸ ਪਿੰਡ ਵਿੱਚ ਹਾਈ ਸਕੂਲ ਲਿਆਂਦਾ ਜਾਊਗਾ।
ਧੰਨਾ ਸਿੰਘ।
ਬਿਲਕੁਲ। ਸਰਦਾਰ ਧੰਨਾ ਸਿੰਘ ਹੁਣੀਂ ਪਹਿਲਾਂ 50,000 ਰੁਪਈਆ ਦਿੱਤਾ ਤੇ ਉਹਨਾਂ ਨੇ ਹੌਲੀ ਹੌਲੀ ਗੌਰਮੈਂਟ ਨੇ ਉਹਨਾਂ ਨੂੰ ਵਾਪਸ ਕੀਤਾ। ਫਿਰ ਸਾਡਾ ਇਲਾਕੇ ਚੋਂ ਰਾਏਪੁਰ, ਦਾਦੂਵਾਲ, ਸਲਾਰਪੁਰ, ਨਰੰਗਪੁਰ, ਚਹੇੜੂ ਤੇ ਮਹੇੜੂ 'ਚ ਇਕੱਲਾ ਹੀ ਸਕੂਲ ਸੀ।
ਪਹਿਲਾਂ ਤਾਂ ਸਾਰੇ ਬੱਚੇ ਇੱਥੇ ਆਉਂਦੇ ਹੁੰਦੇ ਸੀ ਪੜ੍ਹਨ, ਫਿਰ ਹੌਲੀ ਹੌਲੀ ਤਾਂ ਸਾਰੇ ਬਣ ਗਏ। ਪਹਿਲਾਂ ਤਾਂ ਉਹਨਾਂ ਦਾ ਪਰਿਵਾਰ ਦਾ ਬਹੁਤ ਸਹਿਯੋਗ। ਸਾਡੇ ਪਿੰਡ ਦੀ ਕੋਆਪਰੇਟਿਵ ਸੁਸਾਇਟੀ ਸਰਦਾਰ ਧੰਨਾ ਸਿੰਘ ਨੇ ਚਾਲੂ ਕੀਤੀ ਸੀ। ਲੋਕਾਂ ਦੇ ਘਰਾਂ 'ਚ ਜਾ ਕੇ 2-2 ਰੁਪਈਏ ਲੈ ਕੇ ਉਹਨਾਂ ਦਾ ਅਕਾਊਂਟ ਖੁਲ੍ਹਾਇਆ ਤੇ ਸੁਸਾਇਟੀ ਨੂੰ ਕਾਮਯਾਬ ਕੀਤਾ। ਇਸ ਵੇਲੇ ਸਾਡੀ ਸੁਸਾਇਟੀ ਦਾ 30 ਲੱਖ ਰੁਪਈਆ ਪ੍ਰੋਫਿਟ ਆਉਂਦਾ ਮਹੀਨੇ ਸਾਲ ਦਾ। ਅੱਛਾ। ਇੰਨਾ ਕਾਰੋਬਾਰ ਉਹਨਾਂ ਨੇ, ਲੋਕਾਂ ਦੀਆਂ ਅਮਾਨਤਾਂ ਪਈਆਂ। ਹਾਂਜੀ, ਹਾਂਜੀ। ਤਾਂ ਉਹਨਾਂ ਦਾ ਬਹੁਤ ਧੰਨਵਾਦ ਹੈ, ਉਹਨਾਂ ਨੇ ਸਾਡੇ ਪਿੰਡ ਨੂੰ ਕਾਮਯਾਬ ਕੀਤਾ।
ਠੀਕ ਹੈ ਜੀ।
ਧੰਨਵਾਦ।
ਚਲੋ ਜੀ, ਤੇ ਆਪਾਂ ਸਰਪੰਚ ਸਾਹਿਬ ਨੂੰ ਥੋੜ੍ਹਾ ਜਿਹਾ ਪੁੱਛਦੇ ਹਾਂ ਕਿ ਪਿੰਡ ਦੀ ਆਬਾਦੀ ਕਿੰਨੀ ਕੁ ਹੈ ਜੀ?
ਹੈ ਤਾਂ 1300 ਹੈਗੀ ਆ, ਬਾਕੀ ਤਕਰੀਬਨ ਬਾਹਰ ਗਏ ਹੋਏ ਆ।
ਅੱਛਾ ਜੀ।
ਹਾਂਜੀ।
ਤੇ ਆਪਣੀ ਵੋਟ ਕਿੰਨੀ ਕੁ ਹੈ ਜੀ ਪਿੰਡ ਦੀ?
ਵੋਟ ਨਹੀਂ, ਜਿੱਦਾਂ ਵੋਟ ਸਾਡੀ 1300 ਹੈਗੀ ਆ। ਹਾਂਜੀ। ਆਬਾਦੀ, ਹਾਂਜੀ, ਪੋਲ ਲੌਂਗ ਤਾਂ ਹਾਂਜੀ ਹੈਗੀ ਆ, 3-4 ਹਜ਼ਾਰ ਦੀ ਤਾਂ ਹੈਗੀ ਤਕਰੀਬਨ ਆਬਾਦੀ।
ਆਬਾਦੀ ਜਿਹੜੀ ਆ?
ਹਾਂਜੀ, ਹਾਂਜੀ, ਹਾਂਜੀ।
ਚਲੋ ਜੀ, ਆਪਾਂ ਅੱਗੇ ਜਾ ਕੇ ਦੇਖਦੇ ਹਾਂ ਪਿੰਡ ਜਿਹੜਾ ਦਿਖਾਉਂਦੇ ਤੁਹਾਨੂੰ।
ਤੇ ਸਟੇਡੀਅਮ 'ਚ ਬਹੁਤ ਕੰਮ ਹੋਣ ਵਾਲਾ ਆ।
ਦੂਸਰੀ ਟਰਮ ਹੈ ਜੀ ਇਹਨਾਂ ਦੀ ਸਰਪੰਚ।
ਹਾਂਜੀ।
ਦੂਸਰੀ ਟਰਮ ਆ, 5 ਸਾਲ ਤੋਂ ਬਾਅਦ।
ਠੀਕ, ਠੀਕ ਹੈ।
ਪਹਿਲਾਂ 5 ਸਾਲ, ਫਿਰ 5 ਸਾਲ ਛੱਡ ਕੇ, ਹੁਣ ਫਿਰ 5 ਸਾਲ।
ਇੱਥੇ ਸਟੇਡੀਅਮ ਵੀ ਬਣ ਜਾਵੇ ਸਾਡੇ।
ਹਾਂਜੀ, ਹਾਂਜੀ, ਸਟੇਡੀਅਮ ਦੀ ਘਾਟ ਹੈ ਆਪਣੇ, ਉਹ ਜ਼ਰੂਰ।
ਜਿਹੜਾ ਸੀਵਰੇਜ ਹੈ ਜੀ, ਸੀਵਰੇਜ ਤੁਸੀਂ ਕਿੱਦਾਂ ਪਿੰਡ ਦਾ ਸ਼ੁਰੂ ਕੀਤਾ ਵੇ?
ਨਹੀਂ, ਪਹਿਲਾਂ ਪਏ ਹੋਏ ਆ, ਹੁਣ ਨਹੀਂ ਕੋਈ ਕੀਤਾ। ਆਹ ਹੀ ਕੀਤਾ ਸੀ ਸਕੂਲ ਦਾ ਜਿਹੜਾ ਇਹਨਾਂ ਨੇ ਬੱਚਿਆਂ ਨੇ।
ਅੱਛਾ ਜੀ।
ਹਾਂਜੀ, ਯੂਥ ਕਲੱਬ।
ਸੀਵਰੇਜ ਪੈਣਾ ਸ਼ੁਰੂ ਹੋ ਗਿਆ ਨਾ ਜੀ?
ਹਾਂਜੀ, ਹਾਂਜੀ, ਸ਼ੁਰੂ ਹੋਇਆ ਹੈ।
ਚਲੋ, ਤੇ ਹਾਂਜੀ।
ਸੀਵਰੇਜ ਪਿਆ ਹੈ ਪਿੰਡ ਦਾ, ਸੀਵਰੇਜ ਪਿਆ ਹੈ।
ਅੱਛਾ, ਪਹਿਲਾਂ ਪਾਇਆ ਹੋਇਆ।
ਪਾਇਆ ਹੋਇਆ ਜੀ।
ਤੇ ਉਹ ਪੰਚਾਇਤ ਨੇ ਪਾਇਆ ਹੋਇਆ?
ਪੰਚਾਇਤ ਨੇ ਪਾਇਆ ਸੀ, NRI ਭਰਾਵਾਂ ਨੇ ਪਾਇਆ ਸੀ।
ਅੱਛਾ, ਠੀਕ, ਠੀਕ।
NRI ਭਰਾਵਾਂ ਤੋਂ ਪੈਸੇ ਇਕੱਠੇ ਕੀਤੇ ਸੀਗੇ ਤੇ ਉਹਨਾਂ ਨੇ ਸਾਡੀ ਹੈਲਪ ਕੀਤੀ ਤੇ ਉਹ ਸੀਵਰੇਜ ਪਾਇਆ ਸੀਗਾ ਜੀ। ਅਮਰਜੀਤ ਸਰਪੰਚ ਸੀਗਾ ਉਦੋਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਹ ਜਿੱਦਾਂ ਇੱਥੇ ਵੀ ਕਾਫੀ ਇਹਨਾਂ ਨੇ ਕੀਤਾ ਵਾ, ਮਿੱਟੀ ਮੁੱਟੀ ਪਾਈ ਆ, ਉਹ ਪਰਲੇ ਬੰਨੇ ਆਪਾਂ ਜਿਹੜਾ ਦੇਖ ਰਹੇ ਹਾਂ ਜਿੱਥੇ ਖੇਡ ਰਹੇ ਆ ਨੌਜਵਾਨ, ਉਹ ਗਰਾਊਂਡ ਆ ਇਸ ਪਿੰਡ ਦੀ ਮਹੇੜੂ ਦੀ। ਤੇ ਸਕੂਲ ਦੇ
ਨੇ ਬਣਾਇਆ ਜੀ ਇਹ ਸਾਰਾ, ਜੋ ਵੀ ਆ ਗਰਾਊਂਡ ਪੱਧਰੀ ਕੀਤੀ ਕਲੱਬ ਵਾਲੇ ਮੁੰਡਿਆਂ ਨੇ ਸਾਰੇ ਕੀਤੀ, ਆਪਣੇ ਕੋਲੋਂ ਪੈਸੇ ਇਕੱਠੇ ਕਰਕੇ। ਆਹ ਸੀਵਰੇਜ ਵੀ ਉਹਨੇ ਆਪਣੇ ਕੋਲੋਂ ਪਾਇਆ।
ਆਪਣੇ ਕੋਲੋਂ ਸੀ।
ਹਾਂਜੀ, ਇਹ ਹੁਣ ਤਾਂ
ਹੁਣ ਉਹ ਤੱਕ ਰਹਿੰਦਾ ਆ ਪਾਉਣ ਨੂੰ।
ਠੀਕ ਹੈ।
ਅਸੀਂ ਤਾਂ ਇਹ ਦਰਖਾਸਤ ਕਰਦੇ ਹਾਂ, ਸਾਡੇ ਅੱਗੇ ਨਾ 400 ਮੀਟਰ ਦੀ ਦੌੜ ਲੱਗਦੀ ਹੁੰਦੀ ਸੀ ਸਕੂਲ ਦੇ। ਆਹ ਜਿਹੜੇ ਸਫੈਦੇ ਆ, ਜੇ ਕਿਤੇ ਇਹ ਸਰਕਾਰ ਕਟਾ ਦੇਵੇ ਤਾਂ ਸਾਡਾ ਟਰੈਕ ਬਣ ਸਕੇ, ਬੱਚਿਆਂ ਨੂੰ ਪ੍ਰੈਕਟਿਸ ਕਰਨ ਨੂੰ ਸੌਖਾ ਹੋ ਜਾਊਗਾ।
ਠੀਕ ਹੈ ਜੀ।
ਆਹ ਜਿਹੜੇ ਵਿਚਾਲੇ ਆ ਨਾ ਜੀ, ਇਹ ਨੇ।
ਸਫੈਦੇ ਲਵਾ
ਸਾਈਡ ਤੇ ਲੱਗ ਜਾਣਾ ਇਹ।
ਹਾਂਜੀ, ਇੱਕ ਸਾਈਡ ਤੇ ਅਸੀਂ ਲਾ ਦੇਣੇ। ਅਸੀਂ ਗਾਂਹ ਹੁਣ ਵਿਚਾਰ ਫੈਡਰੇਸ਼ਨ ਵਾਲੇ ਮੁੰਡੇ ਕਰਦੇ ਵੀ ਗਰਾਊਂਡ ਅਸੀਂ ਇੱਕ ਸਾਈਡ ਤੇ ਲੈ ਜਾਣੀ ਆ ਕਬੱਡੀ ਦੀ। ਇੱਥੇ ਬਾਸਕਟਬਾਲ ਦੀ ਹੋ ਜੂ, ਵਾਲੀਬਾਲ ਦੀ ਗਰਾਊਂਡ ਬਣ ਜੂ, ਇਹ ਤਾਂ ਪੱਧਰਾ ਕਰ ਦਿੱਤਾ। ਹਾਂਜੀ, ਜਿਹੜਾ ਸਾਨੂੰ ਮੈਚ ਐਤਕੀਂ ਉੱਥੇ ਕਰਾਇਆ, ਮੈਚ ਉੱਥੇ ਸਾਨੂੰ ਪੱਕੀ ਗਰਾਊਂਡ 'ਚ ਕਰਾਉਣਾ ਪਿਆ ਕਬੱਡੀ ਦਾ, ਕਿਉਂ ਇਹ ਗਰਾਊਂਡ ਛੋਟੀ ਸੀ, ਜਗ੍ਹਾ ਥੋੜ੍ਹੀ ਸੀ, ਇਸ ਕਰਕੇ ਅਸੀਂ ਕਹਿੰਦੇ ਹਾਂ, ਇਹ ਸਾਰੀ ਹੱਦ ਸਾਡੀ ਸਕੂਲ ਦੀ ਆ ਜੀ।
ਜਿੱਥੇ ਸਫੈਦਾ ਦੇਖਦੇ
ਹਾਂਜੀ, ਇਹਦੀ ਬਾਊਂਡਰੀ ਵਾਲ ਹੋਣੇ ਵਾਲਾ ਹੱਲਾ। ਅਸੀਂ NRI ਵੀਰਾਂ ਨੂੰ ਇਹੀ ਮਿੰਨਤ ਤਰਲਾ ਕਰਾਂਗੇ ਵੀ ਤੁਸੀਂ ਥੋੜ੍ਹਾ ਬਹੁਤ ਚਾਰ ਦੀਵਾਰੀ ਹੋ ਜਾਏ ਤੇ ਡੰਗਰ ਵੱਛਾ ਨਾ ਅੰਦਰ ਆਵੇ, ਗਰਾਊਂਡ ਖਰਾਬ ਨਾ ਹੋਵੇ ਜਿਹੜਾ ਸਾਰੀ।
ਹੋ ਜਾਏ ਵਧੀਆ।
ਹਾਂਜੀ।
ਚਲੋ ਠੀਕ ਹੈ ਜੀ।
ਆਹ ਆਪਾਂ ਦੇਖਦੇ ਜੀ ਜਿਹੜਾ NRI ਵੀਰਾਂ ਨੇ ਜਿਮ ਬਣਾਇਆ ਹੋਇਆ ਇੱਥੇ ਬੱਚਿਆਂ ਵਾਸਤੇ, ਕਸਰਤ ਕਰਨ ਵਾਸਤੇ ਜਿਹੜਾ ਵਾ ਉਹ ਆਪਾਂ ਦੇਖ ਰਹੇ ਆਂ, ਵੇਟ ਰੱਖੇ ਹੋਏ ਆ। ਇਹ ਜਿਹੜੀ ਕਸਰਤ ਆ ਜਿਹੜੀ ਆਪਾਂ ਜਿਮ 'ਚ ਨੌਜਵਾਨ ਜਾਂਦੇ ਆ, ਕਈ ਵਾਰ ਪੈਸੇ ਦੇ ਦੇ ਕੇ ਆਪਾਂ ਜਿੰਮਾਂ 'ਚ ਜਾਂਦੇ ਆ, ਤੇ ਇਹ ਨੌਜਵਾਨ ਜਿਹੜੇ ਸਾਡੇ ਉਹਨਾਂ ਵਾਸਤੇ NRI ਵੀਰਾਂ ਨੇ ਇਹ ਸਮਾਨ ਲੈ ਕੇ ਦਿੱਤਾ। ਇਹ ਬਹੁਤ ਮਹਿੰਗਾ ਸਮਾਨ ਹੁੰਦਾ। ਤੇ ਇਹ ਕਿਹੜੇ NRI ਵੀਰ ਨੇ ਦਿੱਤਾ?
ਘਟ ਗਿਆ ਜੀ ਹੁਣ ਥੋੜ੍ਹਾ ਜਿਹਾ ਹੋਰ।
ਸਰਦਾਰ ਦਰਸ਼ਨ ਸਿੰਘ ਦਾ, ਆਪਣੇ ਉਹਨਾਂ ਦਾ ਪੋਤੇ ਦੀ ਡੈਥ ਹੋ ਗਈ ਸੀ। ਉਹਨਾਂ ਨੇ ਆਪਣੇ ਪੋਤੇ ਪਰਵਿੰਦਰ ਸਿੰਘ ਦੀ ਯਾਦ ਵਿੱਚ ਇਹ ਬਣਾਈ ਸੀ। ਮੱਖਣ ਸਿੰਘ ਦਾ ਮੁੰਡਾ ਆ, ਉਹ UK ਰਹਿੰਦੇ ਆ। ਬਹੁਤ ਪੁਰਾਣਾ ਜਿਮ ਉਹਨੇ ਬਣਾ ਕੇ ਦਿੱਤਾ। ਪਿਛਲੇ ਸਾਲ ਆਏ ਸੀ, ਉਹਨੇ ਰਿਪੇਅਰ ਕੀਤੀ, ਇਹਦਾ ਰੰਗ ਰੁੰਗ ਕਰਾ ਕੇ ਦਿੱਤਾ। ਇਹ ਸਾਰੀ ਉਹਨਾਂ ਦੀ ਦੇਣ ਆ। ਬਾਕੀ ਹੋਰ NRI ਵੀ ਆਉਂਦੇ ਆ, ਉਹ ਵੀ ਸਮਾਨ ਥੋੜ੍ਹਾ ਬਹੁਤ ਜਿੰਨਾ ਵੀ ਸਰਦਾ ਕਿਸੇ ਦਾ ਦੇ ਜਾਂਦਾ। ਹਾਲੇ ਵੀ ਸਮਾਨ ਦੀ ਬਹੁਤ ਘਾਟ ਆ। ਜੇ ਹੁਣ ਅਸੀਂ ਉਹਨਾਂ ਨੂੰ ਇਹ ਰਿਕੁਐਸਟ ਕਰਦੇ ਹਾਂ NRI ਵੀਰਾਂ ਨੂੰ ਵੀ ਜਿਹੜਾ ਸਮਾਨ ਘੱਟ ਆ, ਚਲੋ ਬੱਚਿਆਂ ਨੂੰ ਦੇਣ, ਬੱਚੇ ਪ੍ਰੈਕਟਿਸ ਕਰਨ, ਅਗਾਂਹ ਗੇਮਾਂ ਵਿੱਚ ਜਾਣ, ਨਸ਼ਿਆਂ ਦਾ ਕੋਹੜ ਇਹਨਾਂ ਦੇ ਗਲੋਂ ਲੱਥੇ, ਚੰਗੇ ਪਾਸੇ ਲੱਗਣ ਬੱਚੇ ਸਾਰੇ।
ਜਦੋਂ ਆਪਾਂ ਕਿਸੇ ਨੌਜਵਾਨ ਨੂੰ ਦੇਖਦੇ, ਬੱਚੇ ਨੂੰ, ਕਿ ਉਹ ਭਾਰ ਚੁੱਕਦਾ ਵਾ, ਫਿਰ ਦੂਸਰੇ ਬੱਚੇ ਵੀ ਉਹਦਾ, ਉਹਨਾਂ ਨੂੰ ਸ਼ੌਕ ਜਾਗਦਾ ਕਿ ਅਸੀਂ ਵੀ ਆਪਣੀ ਸਿਹਤ ਦਾ ਜਿਹੜਾ ਖਿਆਲ ਰੱਖੀਏ, ਕਿਉਂਕਿ ਬਹੁਤ ਜ਼ਿਆਦਾ ਬੱਚੇ ਜਿਹੜੇ ਆ ਉਹ ਨਸ਼ਾ ਖਾ ਖਾ ਕੇ, ਆਪਾਂ ਅਖਬਾਰਾਂ 'ਚ ਪੜ੍ਹਦੇ ਹਾਂ ਜਾਂ ਕੋਈ ਟੀਵੀਆਂ 'ਚ ਸੁਣਦੇ ਹਾਂ, ਨੌਜਵਾਨ ਜਿਹੜੇ ਆ ਉਹ ਖਤਮ ਹੋ ਰਹੇ ਆ, ਕੁੜੀਆਂ ਹੋ ਰਹੀਆਂ। ਆਪਾਂ ਜਦੋਂ ਦੇਖਿਆ ਕਿ ਇੱਕ ਦਵਾਈ ਜਿਹੜੀ ਆਪਾਂ ਰੱਖਦੇ ਹਾਂ ਜੀਭ ਥੱਲੇ, ਤੇ ਆਪਾਂ ਦੇਖਦੇ ਹਾਂ ਕਿ ਬਹੁਤ ਸਿਆਣੇ ਸਿਆਣੇ ਬੰਦੇ ਜਿਹੜੇ ਹੁੰਦੇ ਆ, ਬੀਬੀਆਂ ਆਪਾਂ ਦੇਖੀਆਂ, ਉਹ ਵੀ ਲਾਈਨਾਂ 'ਚ ਲੱਗੀਆਂ ਹੋਈਆਂ ਨਸ਼ੇ ਨੂੰ ਛੱਡਣ ਵਾਸਤੇ, ਉਹ ਗੋਲੀਆਂ ਲੈਣ ਜਾਂਦੇ ਆ। ਜਿਹੜੇ ਸਿਹਤ ਦਾ ਜਿਹੜਾ ਖਿਆਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਆਪਾਂ ਘੱਟ ਖਾਓ, ਤੁਰੋ, ਕਸਰਤ ਕਰੋ, ਬਹੁਤ ਜ਼ਿਆਦਾ ਜਿਹੜਾ ਵਾ ਆਪਣਾ ਸਿਹਤ ਦਾ ਜਿਹੜਾ ਹਮੇਸ਼ਾ ਖਿਆਲ ਰੱਖਣਾ ਚਾਹੀਦਾ ਵਾ। ਆਓ ਆਪਾਂ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਕੁਛ। ਆਹ ਆਪਾਂ ਜਿਹੜੀ ਲਾਈਟ ਦੇਖ ਰਹੇ ਆ, ਇਹ ਵੀ NRI ਵੀਰਾਂ ਨੇ ਲਾਈ ਹੋਈ ਆ ਇੱਥੇ। ਇਹ ਪੰਜ ਲਾਈਟਾਂ ਦੱਸਦੇ ਆ ਕਿ ਇੱਥੇ ਲਾਈਆਂ ਇੱਥੇ। ਹਾਂਜੀ, ਛੇ ਲਾਈਟਾਂ ਇੱਥੇ ਜਿਹੜਾ ਇਹ ਇੱਥੇ ਲਵਾਈਆਂ ਮੱਲ੍ਹੀ ਸਾਹਿਬ ਹੋਣਾਂ ਨੇ।
ਮੱਲ੍ਹੀ ਸਾਹਿਬ ਨੇ ਲਵਾਈਆਂ।
ਤੇ ਇੱਥੇ ਜਿਹੜਾ ਕੱਲ੍ਹ ਟੂਰਨਾਮੈਂਟ ਹੋਇਆ ਸੀ, ਆਹ ਆਪਾਂ ਦੇਖ ਰਹੇ ਹਾਂ ਗਰਾਊਂਡ ਹੈ ਇਹ ਜਿਹੜੀ ਹੈ, ਛੇ ਲਾਈਟਾਂ ਜਿਹੜੀਆਂ ਮੱਲ੍ਹੀ ਸਾਹਿਬ ਨੇ ਲਵਾਈਆਂ ਕਹਿੰਦੇ ਇੱਥੇ।
ਫੁੱਟਬਾਲ ਦੀ ਗਰਾਊਂਡ ਹੈ ਜੀ।
ਹਾਂਜੀ।
ਆਹ ਅਸੀਂ ਫੁੱਟਬਾਲ ਦੀ ਗਰਾਊਂਡ ਕੱਲ੍ਹ ਪੱਟ ਕੇ ਫੇਰ ਇੱਥੇ ਕਬੱਡੀ ਦੀ ਗਰਾਊਂਡ ਬਣਾਈ ਗਈ।
ਠੀਕ ਹੈ ਜੀ।
ਪੂਰੀ ਸਾਡਾ ਵਿਚਾਰ ਹੈ ਅਗਾਂਹ ਉਹ ਸਾਈਡ ਤੇ ਸਾਡੇ ਕੋਲ ਜਗ੍ਹਾ ਹੈਗੀ ਹੈ, ਉੱਥੇ ਅਸੀਂ ਪੂਰੀ ਦੀ ਪੂਰੀ ਗਰਾਊਂਡ ਕਬੱਡੀ ਦੀ ਬਣਾ ਦਈਏ। ਹਾਂਜੀ। ਇੱਥੇ ਬਾਸਕਟਬਾਲ ਦੀ ਤਾਂ ਵਾਲੀਬਾਲ ਦੀ ਗਰਾਊਂਡ ਬਣ ਜਾਵੇ। ਫੇਰ ਸਾਨੂੰ ਇਹ ਵੀ ਰਿਕੁਆਇਰ ਵੀ ਜੇ ਉੱਥੇ ਕਬੱਡੀ ਦੀ ਗਰਾਊਂਡ ਬਣੇ, ਉਹਦੇ ਨਾਲ ਸਟੇਡੀਅਮ ਵੀ ਛੋਟਾ ਜਿਹਾ ਬੇਸ਼ੱਕ ਬਣ ਜਾਵੇ, ਤੇ ਚਲੋ ਦੇਖਣ ਨੂੰ ਵਧੀਆ ਹੋ ਜਾਵੇ, ਜਿੱਦਾਂ ਪੁਰਾਣਾ ਸਾਡਾ ਚੱਲਿਆ ਆਉਂਦਾ, ਪਿੰਡ ਦਾ ਸਹਿਯੋਗ ਆ, ਸਾਰੇ NRI ਭਰਾਵਾਂ ਦਾ ਸਹਿਯੋਗ ਆ ਸਾਨੂੰ, ਤਾਂ ਪਿੰਡ ਦੇ ਵੀ ਲੋਕਾਂ ਦਾ, ਪਤਵੰਤਿਆਂ ਦਾ ਸਾਨੂੰ ਸਹਿਯੋਗ ਹੈਗਾ। ਰਲ ਮਿਲ ਕੇ ਤੇ ਸਾਡਾ ਇਹ ਕਾਰਜ ਥੋੜ੍ਹਾ ਜਿਹਾ ਪੂਰਾ ਹੋ ਜਾਵੇ। ਚਲੋ ਅਗਾਂਹ ਬੱਚੇ ਵੀ ਆਉਂਦੇ ਆ, ਬੱਚੇ ਵੀ ਮਿਹਨਤ ਕਰਨ, ਨਸ਼ਿਆਂ ਦੇ ਕੋਹੜ ਤੋਂ ਬਚਣ ਤੇ ਇਸ ਪਾਸੇ ਨੂੰ ਲੱਗਣ। ਪਹਿਲਾਂ ਸਾਡੇ ਪਿੰਡ ਦੇ ਪਲੇਅਰ ਬਹੁਤ ਕਬੱਡੀ ਦੇ ਵੀ ਛੇ ਸੱਤ ਇੰਟਰਨੈਸ਼ਨਲ ਪਲੇਅਰ ਹੋਏ।
ਅੱਛਾ ਜੀ।
ਹਾਂਜੀ, ਜਿਨ੍ਹਾਂ ਨੇ ਬਹੁਤ ਮੱਲਾਂ ਮਾਰੀਆਂ ਬਾਹਰਲੇ ਦੇਸ਼ਾਂ ਵਿੱਚ ਜਾ ਕੇ।
ਠੀਕ ਹੈ ਜੀ।
ਪਹਿਲਾਂ ਮੱਲ੍ਹੀ ਸਾਹਿਬ ਨੇ ਤਿਆਰ ਕੀਤੇ ਸੀ, ਮੱਲ੍ਹੀ ਸੀ, ਗੁਰਜੀਤ ਸੀ, ਸੋਨੂ ਸੀ, ਤੇ ਅਮਨ ਹੋਣੀ ਸੀ ਮੁੰਡੇ ਭੂਣਾ ਚੋਂ। ਉਹ ਸਾਰੇ ਬਹੁਤ ਸੋਹਣਾ ਖੇਡਦੇ ਰਹੇ ਆ। ਤੇ ਹੁਣ ਚਲੋ ਰੱਬ ਦਾ ਹੀ ਉਹਨਾਂ ਨੂੰ ਕੈਨੇਡਾ 'ਚ دتی اے دھرتی، کینیڈا دی دھرتی تے وس رہے آ۔ رب اوہناں نوں تندرستی دیوے۔ ہاں۔
تے اوہ اپنے جیہڑا وا لولی یونیورسٹی آپاں دیکھ رہے آں۔
ہاں جی۔
اوہ لولی یونیورسٹی جیہڑی آ، آہ جیہڑی آ، اوہناں دی حد ایتھے تائیں آ گئی آ جی؟
اوہناں دی حد کافی لمی آ، تقریباً ساڈے پنڈ دی ادھی کو زمین اوہناں نے خرید لئی آ۔
اچھا جی۔
ہاں جی، تے ایہہ لولی دا سارا کاروبار۔
زمین۔
ہاں جی، پھیل رہیا ہن۔
تسیں وی کھیتی کردے او جی؟
ہاں جی، میں وی کھیتی کردا۔
زمین جیہڑی آ تے بہت اوکھی بندی۔ دیکھو، ساڈے بزرگاں نے زمیناں لئیاں ہوئیاں، اوہ آپاں جداں ویچی جاندے آں بڑے چاء دے نال۔ جے آپاں خریدی ہووے فیر چلو ویچ لیا، گل وکھری، پر جیہڑی بزرگاں زمین جیہڑی ویچنی آ، اوہ تے میں کہندا وی ماڑی گل آ۔ چلو رکھنی چاہیدی زمین اپنے کول تھوڑی بہتی، ہے نا جی۔ کئی تے بالکل خالی کر کے فٹافٹ چل جاندے، مڑ کے دیکھو کل جہازاں جہاز بھر بھر امریکہ نے بھیجی جاندے آ، فیر کنا دکھ ہوندا۔ دیکھو زمیناں ویچ کے گئے وچارے۔
ہاں جی۔
تے امریکہ والیاں نے اوتھے بھیج تے آ۔ ہاں جی۔
ایدھر جوگے رہن۔
کنا اوکھا ہوندا جی بہت۔ مہاراج ساریاں نوں سمت بخشے جی۔ اج ایتھے ایس وقت اسیں کھڑے آں، ایہہ پنڈ مہیڑو دا ایہہ بس سٹینڈ آ۔ ایتھے بس رکدی تے ایتھے جیہڑے آ وکھرے وکھرے پنڈاں نوں فیر بساں جاندیاں، جداں ککڑ پنڈ، صوفی پنڈ، ہردو فرالا، مہیڑو، ہردو والا، ایتھوں ساریاں بساں جیہڑیاں وا، چاچووال، رائے پور، دادووال، جمشیر، ایہہ ایتھوں فیر بساں جیہڑیاں وا اوہ وکھرے وکھرے پنڈاں نوں جاندیاں۔ ایہہ پنڈ دا جیہڑا وا چونک اے، ایتھے بس سٹینڈ آپاں دیکھ رہے آں۔ ایتھوں فیر وکھرے وکھرے جگہ دے اپر جیہڑے لوک جیہڑے جاندے ایتھوں۔ آپاں دیکھ رہے جی، گردوارا صاحب، چڑھدا پاسا جیہڑا گردوارا صاحب آ مہیڑو۔ تے آؤ آپاں اندر جا کے درشن کردے آں گردوارا صاحب جی دے۔
ਇਸ ਵਕਤ ਅਸੀਂ ਗੱਲਬਾਤ ਕਰਦੇ ਹਾਂ ਜੀ ਪਿੰਡ ਮਹੇੜੂ ਦੇ ਜਿਹੜੇ ਸੰਗਤ ਆਪਾਂ ਗੱਲਬਾਤ ਕਰ ਰਹੇ ਉਹਨਾਂ ਨਾਲ, ਤੇ ਇਸ ਵਕਤ ਅਸੀਂ ਗੁਰਦੁਆਰਾ ਸਾਹਿਬ 'ਚ ਪਹੁੰਚੇ ਹਾਂ। ਤੇ ਗੁਰਦੁਆਰਾ ਸਾਹਿਬ ਦੇ ਦੇਖੋ, ਆਪਾਂ ਨੂੰ ਜਿਹੜਾ ਵਾ ਗੁਰੂ ਦੀ ਜਿਹੜੀ ਬਾਣੀ ਆਪਾਂ ਪੜ੍ਹਦੇ ਹਾਂ, ਉਹ 'ਚ ਆਪਾਂ ਨੂੰ ਬਹੁਤ ਜ਼ਿਆਦੀਆਂ ਗੱਲਾਂ ਦਾ ਪਤਾ ਲੱਗਦਾ ਕਿ ਆਪਾਂ ਕਿਸੇ ਨਾਲ ਧੋਖਾ ਨਹੀਂ ਕਰਨਾ, ਰੱਬ ਨੂੰ ਹਮੇਸ਼ਾ ਯਾਦ ਰੱਖਣਾ, ਕਿਉਂਕਿ ਰੱਬ ਨੂੰ ਹਮੇਸ਼ਾ ਯਾਦ ਰੱਖਣਾ ਜਿਹੜਾ ਵਾ ਉਹ ਆਪਾਂ ਹਮੇਸ਼ਾ ਚੰਗਾ ਕੰਮ ਕਰਾਂਗੇ। ਜੇ ਆਪਾਂ ਰੱਬ ਦਾ ਇਹ ਬਾਣੀ ਨਹੀਂ ਪੜ੍ਹਦੇ, ਆਪਾਂ ਨੂੰ ਫਿਰ ਕਈ ਵਾਰ ਨਸ਼ਿਆਂ 'ਚ ਲੱਗ ਜਾਂਦੇ ਆ। ਤੇ ਮਹਾਰਾਜ ਆਪਾਂ ਨੂੰ ਬਹੁਤ ਜ਼ਿਆਦਾ ਸਿੱਖਿਆ ਜਿਹੜਾ ਦਿੰਦੇ ਆ। ਤੇ ਆਪਾਂ ਗੱਲਬਾਤ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਬਾਰੇ, ਕਿੰਨੇ ਗੁਰਦੁਆਰੇ ਇਸ ਪਿੰਡ ਵਿੱਚ, ਪਿੰਡ ਮਹੇੜੂ ਵਿੱਚ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਫਤਿਹ। ਇਹ ਪਿੰਡ ਮਹੇੜੂ ਵਿੱਚ ਜੀ ਚਾਰ ਗੁਰਦੁਆਰੇ ਆ।
ਹਾਂਜੀ।
ਦੋ ਜ਼ਿਮੀਂਦਾਰਾਂ ਦੇ, ਇੱਕ ਚੜ੍ਹਦੇ ਪਾਸੇ, ਇੱਕ ਲਹਿੰਦੇ ਪਾਸੇ, ਇੱਕ ਆਦ ਧਰਮੀਆਂ ਦਾ ਗੁਰਦੁਆਰਾ, ਇੱਕ ਸਿੰਘਾਂ ਸ਼ਹੀਦਾਂ ਦੀ ਜਗ੍ਹਾ ਪਿੰਡ ਦੇ ਬਾਹਰਲੇ ਪਾਸੇ। ਸਾਰੇ ਬਹੁਤ ਵਧੀਆ ਤਰੀਕੇ ਨਾਲ NRI ਵੀਰਾਂ ਦੇ ਸਹਿਯੋਗ ਨਾਲ ਬਣੇ ਆ। ਇੱਥੇ ਗੁਰਦੁਆਰਾ ਸਾਹਿਬ ਬਹੁਤ ਵੱਡੀ ਬਿਲਡਿੰਗ ਅੰਦਰ ਆ, ਇੱਕ ਉੱਪਰ ਬਿਲਡਿੰਗ ਬਣਾਈ ਹੈ ਨੀ। ਸਾਰੇ ਜਿੰਨੇ ਵੀ ਇਸ ਪਾਸੇ ਦੇ ਸਾਡੇ ਜ਼ਿਮੀਂਦਾਰ, ਹੋਰ ਆਦ ਧਰਮੀ ਭਰਾ ਜਿੰਨੇ ਵੀ ਗਏ, ਉਹਨੇ ਸਾਰਿਆਂ ਨੇ ਯੋਗਦਾਨ ਪਾ ਕੇ ਇਹ ਗੁਰੂ ਘਰ ਨੂੰ ਬਹੁਤ ਵਧੀਆ, ਬਹੁਤ ਬਣਾਇਆ ਜੀ। ਤੇ ਸਾਰੀ ਸੰਗਤ ਸਵੇਰ ਨੂੰ ਸਾਡੇ ਪਿੰਡ ਮਾਘ ਦਾ ਮਹੀਨਾ ਹਰ ਰੋਜ਼ ਸਵੇਰ ਨੂੰ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਤੇ ਚਾਹ ਪਾਣੀ ਦਾ ਲੰਗਰ ਹਰ ਰੋਜ਼ ਮਹੀਨੇ ਦੇ ਸੰਗਰਾਂਦ ਤੋਂ ਸੰਗਰਾਂਦ ਲੱਗਦਾ। ਤੇ ਸੰਗਤ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੀ ਆ ਤੇ ਬਹੁਤ ਹੀ ਵਧੀਆ ਲੋਕਾਂ ਨੂੰ ਇਤਿਹਾਸ ਨਾਲ ਜੋੜਿਆ ਜਾਂਦਾ। ਸਰਦਾਰ ਸਵਰਨ ਸਿੰਘ ਮਹੇੜੂ ਸਵੇਰ ਨੂੰ ਕਥਾ ਸੁਣਾਉਂਦੇ ਆ ਤੇ ਜੋ ਪੁਰਾਣਾ ਇਤਿਹਾਸ ਆ ਆਪਣੇ ਗੁਰੂਆਂ ਦਾ, ਉਹਦੇ ਬਾਰੇ ਚਾਨਣਾ ਪਾਉਂਦੇ ਆ, ਤਾਂ ਅਗਾਂਹ ਬੱਚਿਆਂ ਨੂੰ ਵੀ ਆਪਣਿਆਂ ਨੂੰ ਪ੍ਰੇਰਨਾ ਮਿਲਦੀ ਵੀ ਸਾਡੇ ਗੁਰੂਆਂ ਨੇ ਆਹ ਕੁਰਬਾਨੀਆਂ ਕੀਤੀਆਂ ਤੇ ਅਸੀਂ ਵੀ ਗੁਰੂ ਘਰ ਜਾਈਏ, ਅੰਮ੍ਰਿਤ ਵੇਲੇ ਉੱਠ ਕੇ ਆਪਣਾ ਨਾਮ ਜਪੀਏ, ਵੰਡ ਛਕੀਏ, ਕਿਰਤ ਕਰੀਏ। ਇਹ ਸਾਰਾ ਸਾਡਾ ਸੰਦੇਸ਼ ਹੈ।
ਬਹੁਤ ਵਧੀਆ ਜੀ। ਦੇਖੋ ਜੀ, ਆਪਾਂ ਬਾਣੀ ਪੜ੍ਹਦੇ ਹਾਂ, ਬਾਬੇ ਆਪਾਂ ਨੂੰ ਬਾਣੀ ਸੁਣਾਉਂਦੇ ਆ, ਤੇ ਕਥਾ ਜਿਹੜੀ ਆ ਸੁਣਨੀ ਤੇ ਸੁਣਾਉਣੀ ਜਿਹੜੀ ਬਹੁਤ ਜ਼ਰੂਰੀ ਆ, ਕਿਉਂਕਿ ਆਪਾਂ ਕਥਾ ਸੁਣਾਂਗੇ ਜਾਂ ਸੁਣਾਵਾਂਗੇ, ਫਿਰ ਆਪਾਂ ਨੂੰ ਆਪਣੇ ਇਤਿਹਾਸ ਦੇ ਬਾਰੇ ਪਤਾ ਲੱਗਦਾ ਕਿ ਸਾਡੇ ਕਿਸ ਤਰ੍ਹਾਂ ਵੱਡੇ ਵਡੇਰੇ, ਸਾਡੇ ਗੁਰੂ ਸਾਹਿਬਾਨ ਨੇ ਕਿਸ ਤਰ੍ਹਾਂ ਆਪਣੀਆਂ ਘਾਲਣਾਂ ਘਾਲੀਆਂ, ਕਿੱਦਾਂ ਸ਼ਹੀਦੀਆਂ ਦਿੱਤੀਆਂ, ਕਿੱਦਾਂ ਕਿੱਦਾਂ ਆਪਣੇ ਸਾਡੇ ਦੇਸ਼ ਨੂੰ, ਕੌਮ ਨੂੰ ਬਚਾਇਆ। ਤੇ ਬਹੁਤ ਆਪਾਂ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ ਗੁਰੂ ਮਹਾਰਾਜ ਜੀ ਦੇ।